ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ YouTube ਪਰਿਵਾਰ ਦਾ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਤੁਸੀਂ ਸਾਰੇ ਰਾਜੀ ਖੁਸ਼ੀ ਹੋ, ਚੜ੍ਹਦੀ ਕਲਾ ਦੇ ਵਿੱਚੋਂ। ਅੱਜ ਮੈਂ ਤੇ ਮੇਰੇ ਨੀਟੂ ਅਨਾਹਤ, ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ, ਹੱਥ ਜੋੜ ਕੇ ਕਿਵੇਂ ਕਰਦਾ?
ਸਤਿ ਸ੍ਰੀ ਅਕਾਲ।
ਹਾਂ, ਅਸੀਂ ਚੱਲੇ ਆ ਅੱਜ ਮਾਰਕੀਟ, ਨਾਲੇ ਤੁਹਾਨੂੰ ਵੀ ਦਿਖਾਉਣੇ ਆ। ਧੱਕੇ ਨਾਲ ਚੱਲਿਆ ਅੱਜ ਮੇਰੇ ਨਾਲ ਇਹ, ਨਹੀਂ ਤਾਂ ਇਹਨੂੰ ਦੁਕਾਨ ਤੇ ਛੱਡ ਕੇ ਜਾਣਾ ਸੀ, ਅੱਜ ਨਾਲ ਲੈ ਕੇ ਜਾਣਾ ਪੈਣਾ। ਕਹਿੰਦੀ ਮੈਂ ਵੀ ਜਾਣਾ। ਹਾਂਜੀ, ਰੈਸਟੋਰੈਂਟ ਤੇ ਹੋਈ ਆ ਬ੍ਰੇਕ 2 ਘੰਟਿਆਂ ਦੀ, ਨਾਲੇ ਥੋੜਾ ਜਿਹਾ ਦੁਕਾਨ ਦਾ ਸਮਾਨ ਲੈ ਆਈਏ ਤੇ ਨਾਲੇ ਮਾਵਾਂ ਧੀਆਂ ਘੁੰਮ ਆਈਏ।
10 ਹੈ ਕਿ ਫੜਨੇ ਨਹੀਂ?
10 ਹੈ ਨਹੀਂ, ਬਹਿ ਜਾ ਜਲਦੀ ਜਲਦੀ। ਚਲੋ, ਅੱਜ ਤੁਹਾਨੂੰ ਵੀ ਇੱਥੋਂ ਦੀ ਮਾਰਕੀਟ ਦਿਖਾਉਣੇ ਆ, ਜਿਹਦੇ ਚੋਂ ਆਪਾਂ ਦੁਕਾਨ ਦਾ ਸਮਾਨ ਲੈ ਕੇ ਆਉਂਦੇ ਆ ਤੇ ਕੀ ਕੀ ਸਮਾਨ ਲੈਣੇ ਆ। ਬਣੇ ਰਹੋ ਵੀਡੀਓ ਦੇ ਨਾਲ।
ਹੈਗੇ ਨੇ ਕਿਆ? ਇਹ ਉਹ ਤੇ ਚੁਰਾ ਕੇ ਲੈ ਆਇਆ।
ਮੰਮਾ ਜੀ ਗੱਲਾਂ ਸੁਣਾਉਣ ਨੂੰ ਰਹਿਣ ਦਿਓ ਜੀ, ਸੀਟ ਤੇ ਬੈਠ।
ਅਰੇ ਅਰੇ ਫੋਨ ਤੇ ਫੋਨ ਕਰੇ।
ਨਾ ਤੂੰ ਕਦੋਂ ਸਹੀ ਬੋਲਣ ਲੱਗੇਗਾ ਪੁੱਤ? ਉਲ ਉਲ ਕਿਉਂ ਕਰਦਾ ਸਾਰਾ ਦਿਨ?
ਉਹ ਕਿਆ ਪੜ੍ਹਦੇ ਨੇ ਬਾਹਰ।
ਅੱਧੀਆਂ ਗੱਲਾਂ ਸਮਝ ਲੱਗਦੀਆਂ, ਅੱਧੀਆਂ ਲੱਗਦੀਆਂ ਨਹੀਂ।
ਚਲੋ ਚਲੋ।
ਸੀਟ ਦੇਖ ਲੈ ਤੂੰ ਕਿੱਧਰ ਨੂੰ ਕਰੀ ਪਈ ਆ, ਉਹਦਾ ਵਿਚਾਰੇ ਦਾ ਸਾਰਾ ਪਾਸਾ ਖਿੰਡਾਇਆ ਪਿਆ।
ਬਸ।
ਚਲੋ ਚੱਲਦੇ ਆਂ, ਬੱਸ ਆ ਗਈ ਉਹਦੀ। ਚਲੋ ਜੀ, ਜਾਂਦੇ ਆ ਹੁਣ ਮਾਰਕੀਟ। ਸਾਰੇ ਤਾਂ ਮੂੰਹ ਧੋ ਕੇ ਸਵਾਰ ਕੇ ਸਿਰ ਸੁਰ ਜਾਂਦੇ ਆ ਤੇ ਅਨਾਹਤ ਦਾ ਇੱਧਰ ਵਾਲ ਖਿੰਡੇ, ਮੂੰਹ ਬਿੱਲੀ ਨੇ ਚੱਟਿਆ ਪਿਆ ਹੈ ਅਨਾਹਤ।
ਹਾਂ।
ਚਲੋ ਜੀ, ਟਾਟਾ, ਬਾਏ ਬਾਏ।
ਬਾਏ।
ਮਿਲਦੇ ਆ ਮਾਰਕੀਟ ਜਾ ਕੇ।
ਸਤਿ ਸ੍ਰੀ ਅਕਾਲ।
ਇਹ ਹੁਣ ਸਤਿ ਸ੍ਰੀ ਅਕਾਲ ਥੋੜੀ ਕਰਨੀ ਹੈ, ਹੁਣ ਤਾਂ ਆਪਾਂ ਹੁਣ ਸਵੇ ਕਰਕੇ ਤੇ ਸ਼ੁਰੂ ਕਰਿਆ। ਹਾਂਜੀ, ਪਹੁੰਚ ਗਏ ਮਾਰਕੀਟ। ਵਿੱਚ ਹੀ ਪੰਪ ਹੈਗਾ ਮਾਰਕੀਟ ਦੇ। ਇਹ ਹੈਗੀ ਆ ਇੱਥੇ ਲੂਨੇਬਰਗ ਦੀ, ਸਾਡੇ ਸ਼ਹਿਰ ਦੀ ਦੁਕਾਨਾਂ ਵਾਲਿਆਂ ਦੀ, ਰੈਸਟੋਰੈਂਟ ਹੋ ਗਏ, ਗਰੋਸਰੀ ਸਟੋਰ ਹੋ ਗਏ ਜਾਂ ਕੱਪੜੇ ਦੇ ਹੋ ਗਏ ਸਟੋਰ, ਜਿਨ੍ਹਾਂ ਦਾ ਵੀ ਆਪਣਾ ਸਮਾਨ ਹੈ, ਜਿੱਦਾਂ ਆਪਾਂ ਥੋਕ ਰੇਟ ਤੇ ਚੱਕਦੇ ਆ ਨਾ, ਉਹ ਹੈਗਾ ਇੱਥੇ ਸਾਰਾ। ਹਾਂਜੀ, ਆਹ ਹੈਗੀ ਆ ਸਾਡੇ ਕੋਲੇ ਸਮਾਨ ਦੀ ਲਿਸਟ। ਖੋਲਦੇ ਆ ਪੁੱਤ, 2 ਮਿੰਟ ਵੇਟ ਕਰ ਲਾ। ਆਹ ਸਮਾਨ ਦੀ ਲਿਸਟ ਹੈਗੀ, ਜਿਹੜਾ ਸਮਾਨ ਲਿਆਉਣਾ, ਕੁਛ ਅੱਜ ਲਿਆਉਂਗੀ, ਕੁਛ ਕੱਲ ਨੂੰ ਲਿਆਉਂਗੀ। ਬਸ ਇੰਨਾ ਹੀ ਸਮਾਨ ਲੱਗੂਗਾ ਹੁਣ ਹਫਤੇ ਦੇ ਵਿੱਚ, ਬਾਕੀ ਸਮਾਨ ਹੈਗਾ ਸਾਰਾ। ਚਲੋ ਦੇਖਦੇ ਕਿੰਨੇ ਕੁ ਦਾ ਸਮਾਨ ਅੱਜ ਲੈ ਕੇ ਆਉਣੇ ਆ। ਕੁਛ ਕੁਛ ਚੀਜ਼ਾਂ ਲਿਆਵਾਂਗੇ, ਕੁਛ ਕੁ ਨਹੀਂ, ਕਿਉਂਕਿ ਜਿਹੜੀਆਂ ਜ਼ਰੂਰੀ ਨੇ ਜਾਂ ਅੱਜ ਚਾਹੀਦੀਆਂ ਉਹ ਹੀ ਲਿਆਉਣੀਆਂ ਨੇ। ਚੱਕ ਲਾ ਪੁੱਤ।
ਅਨਾਹਤ, ਚੱਲ ਚੱਲ, ਕਰੋ ਕਰੋ ਟਰਾਈ, ਗੱਡੀ ਕੱਢੋ ਆਪਣੀ। ਹਾਏ, ਲਾ ਦੇ ਜ਼ੋਰ, ਓਨਾ ਜ਼ੋਰ ਹੈ ਇਹਦੇ ਚ। ਬਸ ਖਤਮ ਹੋ ਗਿਆ, ਥੱਕ ਗਿਆ। ਹਾਂ ਜੀ, ਤੁਰਦੀ ਨਹੀਂ, ਪਰੇ ਹੋ ਚਲੋ। ਓ ਬੱਲਾ, ਮੇਰੇ ਤੋਂ ਤਾਂ ਆਪ ਨਹੀਂ ਲੱਗਦਾ, ਹੁਣ ਕੀ ਕਰੀਏ? ਪੈਸੇ ਨਹੀਂ ਪੈਂਦੇ ਪੁੱਤ ਇਹਦੇ ਚ, ਇਦਾਂ ਹੀ ਨਿਕਲ ਜਾਣੀ ਹੈ ਇਹ। ਲਓ ਜੀ, ਗੱਡੀ ਆਪਾਂ ਕੱਢ ਲਈ ਆਪਣੀ। ਟੀਟੂ ਚੱਲਿਆ ਮੂਹਰੇ ਮੂਹਰੇ। ਕਾਰਡ ਦਿਖਾ ਕੇ ਮਿਲੂਗੀ ਐਂਟਰੀ। ਹਾਏ, ਹਾਂ, ਮੱਛੀ। Hi. Danke dir. Tschüss, schönen Abend. ਕੀ ਕੀ ਸਮਾਨ ਲਈਏ? ਆ ਲੈ ਆ ਗਿਆ ਗਰੋਸਰੀ ਸਟੋਰ, ਬੜਾ ਵੱਡਾ ਵਾ। ਇਲੈਕਟ੍ਰੋਨਿਕ ਸਮਾਨ ਵੀ ਸਾਰਾ ਕੁਝ ਆ। ਤੇ ਹੁਣ ਤੁਹਾਨੂੰ ਅਸੀਂ ਸਮਾਨ ਜਲਦੀ ਜਲਦੀ ਚੱਕ ਲਈਏ, ਫਿਰ ਦਿਖਾਉਂਦੇ ਆ ਕੀ ਕੀ ਲਿਆ, ਕਿੰਨੇ ਦਾ ਲਿਆ। ਮੇਰੇ ਖਿਆਲ ਚ ਨਿਆਣੇ ਸਾਰਿਆਂ ਦੇ ਇਦਾਂ ਕਰਦੇ ਨੇ ਜਾਂ ਮੇਰੀ ਇਕੱਲੀ ਕੁੜੀ ਹੈਗੀ? ਜਦੋਂ ਖੇਡਾਂ ਦੇਖਦੀ ਆ, ਉੱਥੇ ਨਹੀਂ ਘੁੰਮਣ ਲੱਗ ਜਾਂਦੀ, ਮੱਖੀ ਵਾਂਗੂ ਉੱਥੇ ਹੀ ਮਟਰਾਊਗੀ। ਹਾਏ, ਇਹ ਕੀ? ਨਹੀਂ, ਇਹ ਨਹੀਂ ਲਊਗਾ ਨੀਟੂ। ਨਹੀਂ, ਰੱਖ ਦੂਗਾ ਪੁੱਤ। ਨਹੀਂ, ਇਹ ਤਾਂ ਆਪਣੇ ਕੋਲ ਹੈਗੀਆਂ ਇਦਾਂ ਦੀਆਂ ਤਾਂ। ਇਹਦੇ ਨਾਲ ਕੀ ਮਿੱਟੀ ਇਕੱਠੀ ਕਰਨੀ? ਆਪਣੇ ਕੋਲੇ ਤਾਂ ਮਿੱਟੀ ਹੈ ਨਹੀਂ। ਹਾਏ, ਆਪਣੇ ਘਰੇ ਕਿੱਥੇ ਮਿੱਟੀ ਆ? ਹਾਏ ਓਏ, ਇੱਥੇ ਤਾਂ ਆਪਣੇ ਘਰੇ ਮਿੱਟੀ ਹੈ ਹੀ ਨਹੀਂ।
ਹੈਗੀ ਆ।
ਐਵੇਂ ਹੈਗੀ ਆ? ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ। ਨਾ ਪੁੱਤ, ਇਹਦੇ ਚ ਨਾਲ ਕੀ ਕੱਟਣਾ ਮਾਂ ਹੱਥ।
ਪਲੀਜ਼।
ਸਿਆਣੀ ਤੇ ਜਮਾ ਨਹੀਂ ਆਖੇ ਲੱਗਦੀ ਮੇਰੇ। ਕੋਈ ਕੰਮ ਦੀ ਗੱਲ ਕਰ ਲਈਏ। ਨਹੀਂ, ਇਹ ਵੀ ਨਹੀਂ ਚਾਹੀਦੀ। ਨਹੀਂ, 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 ਹੁਣ ਤਾਂ ਤੁਸੀਂ ਸਾਰਾ ਹੀ ਕੁਝ ਲੈ ਲੈਣਾ ਵਾ।
ਹਾਂ, ਮੈਂ ਨਹੀਂ ਕਰਨਾ।
ਐਂ ਕਰਾਂਗੇ ਕਿੱਥੇ? ਫਰਸ਼ ਦੇ ਉੱਤੇ? ਐਂ ਕਰਨ ਲਈ ਆਪਾਂ ਨੂੰ ਸਮੁੰਦਰ ਕੰਢੇ ਜਾਣਾ ਪੈਣਾ। ਜਦੋਂ ਪਾਪਾ ਆਉਣਗੇ, ਉਹਨਾਂ ਨੂੰ ਕਹਿ ਦਾਂਗੇ ਸਮੁੰਦਰ ਕੰਢੇ ਚੱਲੀਏ, ਫਿਰ ਉੱਥੇ ਐਂ ਕਰ ਲਾਂਗੇ। ਉਹ ਤਾਂ ਘਰੇ ਤਾਂ ਫਰਸ਼ ਲੱਗੀ ਹੈਗੀ, ਫਰਸ਼ ਪੱਟਣੀ ਹੈ। ਨਹੀਂ ਪੁੱਤ, ਰਹਿਣ ਦੇ, ਆਜੋ।
ਪਲੀਜ਼।
ਨਹੀਂ, ਇਹ ਹੈਗੇ ਸਾਰੀਆਂ ਗਰਮੀਆਂ ਦੀਆਂ ਖੇਡਾਂ। ਹਾਂ, ਆਹ ਲੈ ਲੂਗਾ, ਆਹ ਲੈ ਲੂਗਾ। ਹਾਏ, ਆਹ ਲੈ ਲੂ ਬੁਬਲਿਆਂ ਵਾਲਾ। ਕਿੰਨਾ ਸੋਹਣਾ ਪਾਣੀ, ਨਾਲੇ 1 ਰੁਪਈਏ ਦਾ। ਠੀਕ ਆ, ਜਾਂ ਕੋਈ ਇਦਾਂ ਦੀ ਚੀਜ਼ ਲੈ ਲੈ ਟੱਪਣ ਨੱਚਣ ਵਾਲੀ, ਜਿਹਦੇ ਨਾਲ ਥੋੜਾ ਜਿਹਾ ਤੂੰ ਉਹ ਵੀ ਹੋ ਜਾਵੇ ਸੈੱਟ। ਨਹੀਂ, ਅਨਮੋਲ ਹੋ ਜਾਊਗਾ ਸੈੱਟ। ਚਲਿਏ।
ਓਕੇ, ਠੀਕ ਆ। ਆ ਰੱਖ ਦਈਏ, ਆ ਰੱਖ ਦਈਏ ਬਸ। ਨਹੀਂ ਅਨਾਹਤ, ਇਹ ਕੀ ਕਰਨਾ ਪੁੱਤ, ਆਪਣੇ ਕੰਮ ਨਹੀਂ ਹੈਗਾ ਕਿਸੇ ਵੀ।
ਇਹ ਨਹੀਂ, ਇਹ ਨਹੀਂ ਚਾਹੀਦਾ। ਇਹਦਾ ਗੰਦਾ ਬਾਹਲਾ।
ਕਿੱਥੇ ਗੰਦਾ ਪਾਣੀ? ਉਹ ਤਾਂ ਚੰਗਾ ਆ।
ਆਪਣੇ ਹੈਗੀ ਆ।
ਕਿੱਥੇ ਹੈਗਾ ਪਾਣੀ? ਆਪਣੇ ਮੁੱਕਿਆ ਪਿਆ।
ਆਪ ਕੋਲ ਹੈਗੀ ਆ, ਆਪਣੇ ਕੋਲ ਹੈਗੀ ਆ।
ਹੋਰ ਰੁਪਈਏ ਦੀ ਚੀਜ਼ ਨਹੀਂ ਲੈਣੀ ਗੀ। ਚਲ ਓਕੇ। ਕਿੰਨੀ ਸੋਹਣੀ ਛੋਟੀ ਜਿਹੀ ਮਿਕਸੀ ਆ। ਵੱਡੀਆਂ ਤਾਂ ਦੇਖੀਆਂ ਸੀ, ਆ ਸਟੀਲ ਦੀ ਇੱਕ ਗਲਾਸ ਵਾਲੀ ਮਿਕਸੀ ਹੈ ਜਿਹੜੀ, ਇਹ ਪਹਿਲੀ ਵਾਰੀ ਦੇਖੀ ਹੈ। ਹੁਣ ਲੱਗੇ ਆਂ ਜੀ ਕੰਮਾਂ ਦੇ ਦੁਆਲੇ।